ਮਾਮਲਾ ਦੋਰਾਹਾ ਥਾਣੇ ਦੇ ਅਧੀਨ ਆਉਂਦੇ ਪਿੰਡ ਭੱਠਲ ਦਾ, ਜਿੱਥੋਂ ਦੇ ਨੌਜਵਾਨ ਮਨਦੀਪ ਸਿੰਘ ਨੇ ਦੋਸ਼ ਲਗਾਇਆ ਕਿ ਸਵੇਰੇ ਜਦੋਂ 7 ਵਜੇ ਦੇ ਕਰੀਬ ਉਹ ਆਪਣੇ ਖੇਤ ਵਿੱਚੋਂ ਪੱਠੇ ਵੱਢ ਰਿਹਾ ਸੀ ਤਾਂ ਤਿੰਨ ਅਣਪਛਾਤੇ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ, ਉਸ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ, ਜਿਨ੍ਹਾਂ ਕੋਲ ਪਿਸਤੌਲ ਅਤੇ ਹੋਰ ਹਥਿਆਰ ਸਨ। ਇਸ ਨੂੰ ਲੈ ਕੇ ਨੌਜਵਾਨ ਨੇ ਪੁਲਿਸ ਥਾਣਾ ਦੋਰਾਹਾ ਵਿਖੇ ਕੰਪਲੇਂਟ ਦਾਇਰ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਦੀਪ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਪਿੰਡ ਦੀ ਸਾਬਕਾ ਸਰਪੰਚ ਉੱਪਰ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਲੱਖਾਂ ਰੁਪਏ ਦੇ ਜੋ ਵਿਕਾਸ ਫੰਡ ਸੀ, ਉਹਨਾਂ ਵਿੱਚ ਘਪਲਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਬੀਡੀਪੀਓ ਦੋਰਾਹਾ ਦੀ ਸ਼ਿਕਾਇਤ ਉੱਪਰ ਜੋ ਸਾਬਕਾ ਸਰਪੰਚ ਹੈ, ਉਸ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਉਸ ਨੇ ਅਹਿਮ ਰੋਲ ਅਦਾ ਕੀਤਾ ਸੀ, ਜਿਸ ਨੂੰ ਲੈ ਕੇ ਉਸ ਦੀ ਪਿੰਡ ਵਿੱਚ ਉਸ ਦੇ ਜੋ ਸਾਬਕਾ ਸਰਪੰਚ ਹੈ, ਉਸ ਦੇ ਪਤੀ ਨਾਲ ਅਤੇ ਹੋਰ ਵਿਅਕਤੀਆਂ ਨਾਲ ਰੰਜਿਸ਼ ਚੱਲੀ ਆ ਰਹੀ ਹੈ। ਉਸ ਨੇ ਖਦਸ਼ਾ ਜ਼ਾਹਰ ਕੀਤਾ ਕਿ ਇਹਨਾਂ ਵਿਅਕਤੀਆਂ ਨੇ ਹੀ ਉਸ ਨੂੰ ਧਮਕੀ ਦਵਾਈ ਹੈ। ਤੇ ਆਓ ਦੇਖਦੇ ਹਾਂ ਮਨਦੀਪ ਸਿੰਘ ਨੇ ਇਸ ਬਾਰੇ ਹੋਰ ਕੀ ਜਾਣਕਾਰੀ ਦਿੱਤੀ। ਦੂਸਰੇ ਪਾਸੇ ਜਦੋਂ ਐਸਐਚਓ ਦੋਰਾਹਾ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਨੇ ਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮਨਦੀਪ ਜੀ, ਅੱਜ ਤੁਸੀਂ ਦੋਰਾਹਾ ਥਾਣੇ ਪਹੁੰਚੇ ਹੋ, ਕੀ ਘਟਨਾ ਹੋਈ ਆ, ਕੀ ਗੱਲਬਾਤ ਹੋਈ ਹੈ, ਦੱਸੋ।
ਸਭ ਤੋਂ ਪਹਿਲਾਂ ਤਾਂ ਮੈਂ ਚੈਨਲ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮੇਰਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ। ਮਾਮਲਾ ਇਸ ਤਰ੍ਹਾਂ ਹੋਇਆ ਜੀ, ਜਿਵੇਂ ਸਾਰਿਆਂ ਨੂੰ ਪਤਾ ਹਲਕੇ ਨੂੰ, ਕਿ ਸਾਡੇ ਪਿੰਡ ਦੇ ਵਿੱਚੋਂ ਗ੍ਰਾਂਟਾਂ ਗਾਇਬ ਹੋਈਆਂ ਸੀ ਤੇ ਅਸੀਂ ਰਲ ਮਿਲ ਕੇ ਸਾਰਿਆਂ ਨੇ ਬਹੁਤ ਜ਼ੋਰ ਸ਼ੋਰ ਨਾਲ ਪਿੰਡ ਦਾ ਮੁੱਦਾ ਚੁੱਕਿਆ ਸੀਗਾ ਤੇ ਸਰਪੰਚਣੀ ਉੱਪਰ ਪਰਚਾ ਦਰਜ ਵੀ ਹੋਇਆ। ਉਸ ਮਾਮਲੇ 'ਚ ਪਹਿਲਾਂ ਵੀ ਐਮਐਲਏ ਮੈਨੂੰ ਕਈ ਵਾਰ ਡਰਾ ਧਮਕਾ ਚੁੱਕਿਆ ਵਾ, ਹਲਕਾ ਵਿਧਾਇਕ। ਤੇ ਅੱਜ ਸਵੇਰੇ ਮਤਲਬ 6:50 ਮਿੰਟ ਤੇ ਮੈਂ ਆਪਣੇ ਖੇਤ ਵਿੱਚ ਹਰਾ ਵੱਢ ਰਿਹਾ ਸੀ। ਉਦੋਂ ਤਿੰਨ ਅਣਪਛਾਤੇ ਬੰਦੇ ਮੇਰੇ ਕੋਲ ਦੀ ਨਿਕਲੇ। ਪਹਿਲਾਂ ਮੈਂ ਦੇਖ ਲਏ ਸੀ, ਮੈਂ ਕਿਹਾ ਬੰਦੇ ਗਲਤ ਲੱਗਦੇ ਨੇ। ਉਸ ਤੋਂ ਬਾਅਦ ਉਹ ਦੁਬਾਰਾ ਜੀ ਫੇਰ 3 ਕੁ ਮਿੰਟ ਬਾਅਦ ਵਾਪਸ ਆ ਗਏ। ਸੜਕ ਤੇ ਖੜ੍ਹ ਕੇ ਉਹਨਾਂ ਨੇ ਮੈਨੂੰ ਰਸਤਾ ਪੁੱਛਿਆ। ਦੋ ਜਣੇ ਨੀਚੇ ਉਤਰੇ ਆਏ ਸਕੂਟਰੀ ਤੋਂ, ਇੱਕ ਜਣਾ ਸਕੂਟਰੀ ਦੇ ਉੱਪਰ ਹੀ ਬੈਠਾ ਸੀ। ਇੱਕ ਕੋਲੇ ਬੇਸਬਾਲ ਚੱਕਿਆ ਹੋਇਆ ਸੀਗਾ ਜੀ ਤੇ ਦੂਜੇ ਕੋਲੇ, ਇੱਕ ਕੋਲੇ ਰਿਵਾਲਵਰ ਫੜਿਆ ਹੋਇਆ ਸੀ, ਨੰਗੇ ਹੱਥ ਵਿੱਚ ਰਿਵਾਲਵਰ ਦਿਖ ਰਿਹਾ ਸੀ। ਬੇਸਬਾਲ ਵਾਲਾ ਬੰਦਾ ਜਦੋਂ ਮਤਲਬ ਮੇਰੇ ਕੋਲ ਖੇਤ ਦੇ ਵਿੱਚ ਉਤਰਨ ਲੱਗਿਆ ਤਾਂ ਮੈਂ ਸਮਝ ਗਿਆ, ਮੈਂ ਕਿਹਾ ਬਈ ਕੰਮ ਗਲਤ ਹੋਊਗਾ ਹੁਣ, ਬਈ ਇਹ ਆਪਣੇ ਸੱਟ ਮਾਰ ਸਕਦੇ ਨੇ ਬੰਦੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਪਿਓ ਦੇ ਪੁੱਤ ਹੋ ਤਾਂ ਇੱਥੇ ਖੜੋ, ਮੈਂ ਡਾਂਗ ਲੈ ਕੇ ਆਉਣਾ। ਆਪਣਾ ਉੱਥੇ 50 ਕੁ ਮੀਟਰ ਦੀ ਦੂਰੀ ਤੇ ਆਪਣੇ ਚਾਚੇ ਦਾ ਮਕਾਨ ਆ ਖੇਤ ਦੇ ਵਿੱਚ। ਮੈਂ ਉਹਨਾਂ ਦੇ ਘਰੇ ਗਿਆ। ਜਦੋਂ ਜਾ ਰਿਹਾ ਸੀ ਮੈਂ, ਚਲੋ ਲੰਬੀ ਚਾਲ ਆਪਣੀ, ਤਾਂ ਜਿਹੜੇ ਬੰਦੇ ਦੇ ਹੱਥ 'ਚ ਰਿਵਾਲਵਰ ਸੀ ਉਹਨੇ ਮੈਨੂੰ ਕਿਹਾ, ਕਹਿੰਦਾ ਤੇਰੀਆਂ ਡਾਂਗਾਂ ਕੀ ਕਰਨਗੀਆਂ, ਤੇਰੇ ਸਿਰ 'ਚੋਂ ਗੋਲੀਆਂ ਕੱਢਾਂਗੇ। ਤੇ ਅੱਜ ਮੈਂ ਇਸ ਸੰਬੰਧ ਦੇ ਵਿੱਚ ਦਰਖਾਸਤ ਦੇਣ ਆਇਆ ਸੀ। ਐਸਐਚਓ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ ਸੁਬਾਹ, ਉਹਨਾਂ ਨੂੰ ਮੈਂ ਸੀਸੀਟੀਵੀ ਕਢਾ ਕੇ ਸਾਰੀ ਫੁਟੇਜ ਭੇਜੀ ਆ ਉਹ ਬੰਦਿਆਂ ਦੀ।
ਅਣਪਛਾਤੇ ਬੰਦੇ ਸੀਗੇ, ਤਿੰਨ ਜਾਣੇ ਸੀ ਸਕੂਟਰੀ ਤੇ, ਮੂੰਹ ਲਪੇਟੇ ਹੋਏ ਸੀ ਤੇ ਬਿਨਾਂ ਪਲੇਟ ਤੋਂ, ਨੰਬਰ ਪਲੇਟ ਤੋਂ ਸਕੂਟਰੀ ਸੀ ਉਹਨਾਂ ਦੀ। ਤੇ ਇਸ ਦੇ ਸਬੰਧ ਵਿੱਚ ਸਾਡੇ ਪਿੰਡ ਦੇ ਮਤਲਬ ਦੋ ਤਿੰਨ ਬੰਦੇ ਜੋ ਮੇਰੇ ਤੇ ਲੱਗ ਰਹੇ ਨੇ ਪੂਰਾ ਕਿ ਮਤਲਬ ਇਹ ਉਹਨਾਂ ਨੂੰ ਜਿਵੇਂ ਕਹਿ ਦਈਏ ਵੀ ਸਿਆਸੀ ਸ਼ਹਿ ਆ ਵਿਧਾਇਕ ਸਾਹਿਬ ਦੀ। ਤੇ ਪਹਿਲਾਂ ਵੀ ਮੇਰੇ ਤੇ ਹਮਲਾ ਹੋਇਆ ਇੱਕ ਅੱਜ ਤੋਂ ਸਾਲ ਪਹਿਲਾਂ, ਉਹ ਵੀ ਦਰਖਾਸਤ ਆਪਾਂ ਦੇ ਚੁੱਕੇ ਹਾਂ ਇੱਥੇ ਪਹਿਲਾਂ। ਤੇ ਹੁਣ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਾਡੇ ਪਿੰਡ ਦੇ ਜੋ ਬੰਦੇ ਨੇ, ਆਪਾਂ ਸ਼ਰੇਆਮ ਉਹਨਾਂ ਦਾ ਨਾਮ ਲੈਂਦੇ ਹਾਂ, ਇੱਕ ਜੋਰਾ ਸਿੰਘ ਜੋ ਮੇਰੇ ਤੇ ਲੱਗ ਰਿਹਾ ਵਾ, ਇੱਕ ਸਰਪੰਚਣੀ ਦਾ ਪਤੀ ਆ ਬਚਿੱਤਰ ਸਿੰਘ, ਜੋ ਇਹ ਘਿਨਾਉਣੀ ਹਰਕਤ ਕਰਵਾ ਸਕਦੇ ਨੇ, ਕਿਉਂਕਿ ਕਿਸੇ ਓਪਰੇ ਬੰਦੇ ਨੂੰ ਕੁਝ ਨਹੀਂ ਪਤਾ ਹੁੰਦਾ ਜੀ ਕਿ ਮਨਦੀਪ ਸਿੰਘ ਕਿੱਥੇ ਆ, ਕਿੱਥੇ ਹਰਾ ਵੱਢਦਾ, ਕਿੰਨੇ ਟਾਈਮ ਘਰੋਂ ਨਿਕਲਦਾ ਵਾ। ਕਿਉਂਕਿ ਮੈਂ ਇੱਕ ਜੌਬ ਕਰਦਾ ਜੀ, ਇਸ ਲਈ ਮੈਨੂੰ ਡਰ ਆ, ਮਤਲਬ ਜਾਨੀ ਮਾਨੀ ਨੁਕਸਾਨ ਮੇਰਾ ਕੋਈ ਵੀ ਕਰ ਸਕਦੇ ਨੇ ਇਹ ਬੰਦੇ। ਤਾਂ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, SHO ਸਾਹਿਬ ਨੂੰ, ਤੇ ਹੋ ਸਕਿਆ ਆਪਾਂ ਇਹਨਾਂ ਨਾਲ ਗੱਲ ਕਰਕੇ SSP ਸਾਹਿਬ ਕੋਲ ਵੀ ਪਹੁੰਚਾਂਗੇ ਇਸ ਮਾਮਲੇ ਤੇ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹ ਬੰਦਿਆਂ ਦੀ, ਸਾਡੇ ਪਿੰਡ ਵਾਲਿਆਂ ਦੀ, ਜੋਰਾ ਸਿੰਘ ਤੇ ਆਪਣੇ ਬਚਿੱਤਰ ਸਿੰਘ ਦੀ ਪੂਰੀ ਪੜਤਾਲ ਕੀਤੀ ਜਾਵੇ, ਇਹਨਾਂ ਦੇ ਫੋਨ ਪੂਰੇ ਸਰਵੀਲੈਂਸ ਤੇ ਲਗਾਏ ਜਾਣ ਤੇ ਅੱਜ ਦੀਆਂ ਕਾਲ ਡਿਟੇਲਾਂ ਦੀਆਂ ਸਵੇਰ ਦੀਆਂ ਦੇਖੀਆਂ ਜਾਣ ਕਿ ਇਹਨਾਂ ਦੀ ਕਿਸ ਨਾਲ ਗੱਲ ਹੋਈ ਆ। ਉਸ ਤੋਂ ਬਾਅਦ ਉਹ ਬੰਦੇ ਅਸੀਂ ਖੁਦ, ਮੈਂ ਆਪਣੇ ਅੱਖੀਂ ਜੋਰਾ ਸਿੰਘ ਕੋਲੇ ਖੜ੍ਹ ਕੇ ਜਾਂਦੇ ਵੀ ਦੇਖੇ ਨੇ, ਮਤਲਬ ਉਹਦੇ ਕੋਲੇ ਖੜ੍ਹ ਕੇ ਗਏ ਨੇ ਜੋਰਾ ਸਿੰਘ ਕੋਲੇ, ਜੋ ਮੈਂ ਆਪਣੇ ਅੱਖੀਂ ਦੇਖੇ ਨੇ ਉਹ ਬੰਦੇ, ਤੇ ਕੀ ਗੱਲਬਾਤ ਕਰਕੇ ਗਏ ਨੇ। ਤੇ ਅਸੀਂ ਗੁਰਥਲੀ ਦੇ ਪੁਲ ਤੱਕ ਦੇਖਣ ਵੀ ਆਏ ਆ ਉਹ ਬੰਦਿਆਂ ਨੂੰ, ਤੇ ਉਹ ਬੰਦੇ ਸਾਨੂੰ ਕਿਤੇ ਮਿਲੇ ਨਹੀਂ ਹੈਗੇ। ਮਤਲਬ ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸ਼ਰੇਆਮ ਹੀ ਗੈਂਗਸਟਰ ਨਜਾਇਜ਼ ਅਸਲਾ ਲੈ ਕੇ ਘੁੰਮ ਰਹੇ ਨੇ, ਕਿਸੇ ਘਿਨਾਉਣੀ ਹਰਕਤ ਨੂੰ ਅੰਜਾਮ ਨਾ ਦੇਣ, ਇਸ ਲਈ ਇਸ ਤੇ ਨੱਥ ਪਾਈ ਜਾਵੇ।
ਮਨਦੀਪ, ਲੱਗਦਾ ਤੁਹਾਨੂੰ ਜੀ ਤੁਹਾਡੀ ਰੇਕੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਤੁਹਾਡੇ ਉੱਪਰ ਹਮਲਾ ਕੀਤਾ ਗਿਆ?
ਹੋ ਸਕਦਾ ਜੀ, ਬਿਲਕੁਲ ਰੇਕੀ ਹੋਈ ਹੋਵੇਗੀ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਕੋਈ ਸ਼ੱਕ ਨਹੀਂ ਹੈਗੀ ਇਸ ਵਿੱਚ।
ਤੇ ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਲੁਧਿਆਣੇ ਲੱਗਿਆ ਹੋਇਆ ਜੀ, ਆਪਣਾ ਜੌਬ ਕਰਦਾ ਪ੍ਰਾਈਵੇਟ, ਤੇ ਸਵੇਰੇ ਜਾਈਦਾ ਕੰਮ ਤੇ ਸ਼ਾਮ ਨੂੰ ਕਈ ਵਾਰ ਹਨੇਰਾ ਵੀ ਹੋ ਜਾਂਦਾ, ਤੇ ਇਸ ਲਈ ਕੋਈ ਵੀ ਮਤਲਬ ਇਹੋ ਜਿਹਾ ਬੰਦਾ ਸ਼ਰਾਰਤੀ ਅਨਸਰ ਰਸਤੇ ਦੇ ਵਿੱਚ ਵੀ ਮੇਰੇ ਤੇ ਹਮਲਾ ਕਰ ਸਕਦਾ, ਤਾਂ ਉਹਦਾ ਪੂਰਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜੇ ਮੇਰੇ ਨਾਲ ਕੋਈ ਵੀ ਇਹੋ ਜਿਹੀ ਹਰਕਤ ਹੁੰਦੀ ਆ।
SHO ਦੋਰਾਹਾ ਨੇ ਤੁਹਾਨੂੰ ਕੀ ਭਰੋਸਾ ਦਵਾਇਆ ਜੀ?
ਨਹੀਂ, ਉਹਨਾਂ ਨੇ ਮੈਨੂੰ ਹੁਣ ਤੱਕ ਪੂਰਾ ਭਰੋਸਾ ਦਵਾਇਆ। ਉਹ ਕਹਿੰਦੇ ਮਨਦੀਪ ਜੀ ਲਿਖਤੀ ਦਰਖਾਸਤ ਦੇ ਕੇ ਜਾਓ, CCTV ਦੀ ਫੁਟੇਜ ਆਪਾਂ ਉਹਨਾਂ ਨੂੰ ਭੇਜ ਦਿੱਤੀ ਸੀ ਉਸੇ ਵਕਤ ਸਵੇਰੇ ਹੀ, ਤੇ ਉਹ ਕਹਿੰਦੇ ਦਰਖਾਸਤ ਦੇ ਜਾਓ, ਤੇ ਹੁਣ ਅਸੀਂ ਇਸ ਸੰਬੰਧ ਵਿੱਚ ਦਰਖਾਸਤ ਦੇਣ ਆਏ ਸੀਗੇ।
ਠੀਕ ਹੈ ਜੀ।